ਮਾਰੂ ਮਹੱਲਾ ਪੰਜਵਾਂ। ਅਚੁੱਤ ਪਾਰ ਬ੍ਰਹਮ ਪਰਮੇਸ਼ੁਰ ਅੰਤਰ ਜਾਮੀ, ਮਧਸੂਦਨ ਦਾਮੋਦਰ ਸੁਆਮੀ। ਰਿਖੀ ਕੇਸ ਗੋਵਰਧਨ ਧਾਰੀ, ਮੁਰਲੀ ਮਨੋਹਰ ਹਰ ਰੰਗਾ। ਮੋਹਨ ਮਾਧਵ ਕ੍ਰਿਸ਼ਨ ਮੁਰਾਰੇ, ਜਗਦੀਸ਼ਵਰ ਹਰ ਜੀਉ ਅਸੁਰ ਸੰਘਾਰੇ। ਜਗ ਜੀਵਨ ਅਬਿਨਾਸੀ ਠਾਕੁਰ, ਘਟ ਘਟ ਵਾਸੀ ਹੈ ਸੰਗਾ। ਧਰਣੀ ਧਰ ਈਸ ਨਰ ਸਿੰਘ ਨਾਰਾਇਣ, ਦਾੜਾ ਅਗਰੈ ਪ੍ਰਿਥਮ ਧਰਾਇਣ। ਬਾਵਨ ਰੂਪ ਕੀਆ ਤੁਧ ਕਰਤੇ, ਸਭ ਹੀ ਸੇਤੀ ਹੈ ਚੰਗਾ। ਸ਼੍ਰੀ ਰਾਮ ਚੰਦ ਜਿਸ ਰੂਪ ਨਾ ਰੇਖਿਆ, ਬਨਵਾਲੀ ਚੱਕਰਪਾਣ ਦਰਸ ਅਨੂਪਿਆ। ਸਹਿਸ ਨੇਤਰ ਮੂਰਤ ਹੈ ਸਹਸਾ, ਇਕ ਦਾਤਾ ਸਭ ਹੈ ਮੰਗਾ। ਭਗਤ ਵਛਲ ਅਨਾਥ ਹੈ ਨਾਥੇ, ਗੋਪੀਨਾਥ ਸਗਲ ਹੈ ਸਾਥੇ। ਵਾਸੁਦੇਵ ਨਿਰੰਜਨ ਦਾਤੇ, ਵਰਨ ਨਾ ਸਾਕਉ ਗੁਣ ਅੰਗਾ। ਮੁਕੰਦ ਮਨੋਹਰ ਲਖਮੀ ਨਾਰਾਇਣ, ਦ੍ਰੋਪਤੀ ਲੱਜਾ ਨਿਵਾਰ ਉਧਾਰਣ। ਕਮਲਾ ਕੰਤ ਕਰਹਿ ਕੰਤੂਹਲ, ਅਨੰਦ ਬਿਨੋਦੀ ਨਿਹਸੰਗਾ। ਅਮੋਘ ਦਰਸ਼ਨ ਆਜੂਨੀ ਸੰਭਉ, ਅਕਾਲ ਮੂਰਤ ਜਿਸ ਕਦੇ ਨਾਹੀ ਖਾਉ। ਅਬਿਨਾਸੀ ਅਵਗਤ ਅਗੋਚਰ, ਸਭ ਕਿਛ ਤੁਝ ਹੀ ਹੈ ਲੱਗਾ। ਸ੍ਰੀ ਰੰਗ ਬੈਕੁੰਠ ਕੇ ਵਾਸੀ, ਮਛ ਕਛ ਕੂਰਮ ਆਗਿਆ ਆਉ ਤਰਾਸੀ। ਕੇਸਵ ਚਲਤ ਕਰਹਿ ਨਿਰਾਲੇ, ਕੀਤਾ ਲੋੜਹਿ ਸੋ ਹੋਏਗਾ। ਨਿਰਾਹਾਰੀ ਨਿਰਵੈਰ ਸਮਾਇਆ, ਧਾਰ ਖੇਲ ਚਤੁਰਭੁਜ ਕਹਾਇਆ। ਸਾਵਲ ਸੁੰਦਰ ਰੂਪ ਬਣਾਵਹਿ, ਬੇਣ ਸੁਨਤ ਸਭ ਮੋਹੈਗਾ। ਬਨਮਾਲਾ ਬਿਭੂਖਨ ਕਮਲ ਨੈਣ, ਸੁੰਦਰ ਕੁੰਡਲ ਮੁਕਟ ਬੈਨ। ਸੰਖ ਚੱਕਰ ਗਦਾ ਹੈ ਧਾਰੀ, ਮਹਾਸਾਰਥੀ ਸਤ ਸੰਗਾ। ਪੀਤ ਪੀਤੰਬਰ ਤ੍ਰਿਭਵਨ ਧਣੀ, ਜਗਨਨਾਥ ਗੋਪਾਲ ਮੁਖ ਭਣੀ। ਸਾਰਿੰਗ ਧਰ ਭਗਵਾਨ ਬੀਠੁਲਾ, ਮੈਂ ਗਣਤ ਨਾ ਆਵੈ ਸਰਬੰਗਾ। ਨਿਹਕੰਟਕ ਨਿਹਕੇਵਲ ਕਹੀਐ, ਧਨੰਜੈ ਜਲ ਥਲ ਹੈ ਮਹੀਐ। ਮਿਰਤ ਲੋਕ ਪਇਆਲ ਸਮੀਪਤ, ਅਸਥਿਰ ਥਾਨ ਜਿਸ ਹੈ ਅਭੱਗਾ।
ਪਤਿਤ ਪਾਵਨ ਦੁਖ ਭੈ ਭੰਜਨ, ਅਹੰਕਾਰ ਨਿਵਾਰਣ ਹੈ ਭਵ ਖੰਡਨ। ਭਗਤੀ ਤੋਖਿਤ ਦੀਨ ਕਿਰਪਾਲਾ, ਗੁਣੇ ਨਾ ਕਿਤ ਹੀ ਹੈ ਭਿੱਗਾ। ਨਿਰੰਕਾਰ ਅਛਲ ਅਡੋਲੋ, ਜੋਤ ਸਰੂਪੀ ਸਭ ਜਗ ਮੌਲੋ। ਸੋ ਮਿਲੈ ਜਿਸ ਆਪ ਮਿਲਾਏ, ਆਪਹੁ ਕੋਏ ਨਾ ਪਾਵੈਗਾ। ਆਪੇ ਗੋਪੀ ਆਪੇ ਕਾਨਾ, ਆਪੇ ਗਊ ਚਰਾਵੈ ਬਾਨਾ। ਆਪ ਉਪਾਵਹਿ ਆਪ ਖਪਾਵਹਿ, ਤੁਧ ਲੇਪ ਨਹੀਂ ਇਕ ਤਿਲ ਰੰਗਾ। ਏਕ ਜੀਹ ਗੁਣ ਕਵਨ ਬਖਾਨੈ, ਸਹਸ ਫਨੀ ਸੇਖ ਅੰਤ ਨਾ ਜਾਣੈ। ਨਵਤਨ ਨਾਮ ਜਪੈ ਦਿਨ ਰਾਤੀ, ਇਕ ਗੁਣ ਨਾਹੀ ਪ੍ਰਭ ਕਹਿ ਸੰਗਾ। ਓਟ ਗਹੀ ਜਗਤ ਪਿਤ ਸਰਣਾਇਆ, ਭੈ ਭਿਆਨਕ ਜਮਦੂਤ ਦੁੱਤਰ ਹੈ ਮਾਇਆ। ਹੋਹੁ ਕਿਰਪਾਲ ਇੱਛਾ ਕਰ ਰਾਖੋ, ਸਾਧ ਸੰਤਨ ਕੈ ਸੰਗ ਸੰਗਾ। ਦ੍ਰਿਸ਼ਟਮਾਨ ਹੈ ਸਗਲ ਮਿਥੇਨਾ, ਇਕ ਮਾਂਗਉ ਦਾਨ ਗੋਬਿੰਦ ਸੰਤ ਰੇਨਾ। ਮਸਤਕ ਲਾਏ ਪਰਮ ਪਦ ਪਾਵਉ, ਜਿਸ ਪ੍ਰਾਪਤ ਸੋ ਪਾਵੈਗਾ। ਜਿਨ ਕਉ ਕਿਰਪਾ ਕਰੀ ਸੁਖ ਦਾਤੇ, ਤਿਨ ਸਾਧੂ ਚਰਨ ਲੈ ਹਿਰਦੈ ਪੁਰਾਤੇ। ਸਗਲ ਨਾਮ ਨਿਧਾਨ ਤਿਨ ਪਾਇਆ, ਅਨਹਦ ਸ਼ਬਦ ਮਨ ਵਾਜੰਗਾ। ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਕਹੋ ਨਾਨਕ ਭਗਤ ਪਏ ਸਰਣਾਈ, ਦੇਹੁ ਦਰਸ ਮਨ ਰੰਗ ਲੱਗਾ। ਤੇਰੀ ਗਤ ਮਿਤ ਤੂੰ ਹੈ ਜਾਣਹਿ, ਤੂੰ ਆਪੇ ਕਥਹਿ ਤੈ ਆਪ ਵਖਾਣਹਿ। ਨਾਨਕ ਦਾਸ ਦਾਸਨ ਕੋ ਕਰੀਅਹੁ, ਹਰ ਭਾਵੈ ਦਾਸਾਂ ਰਾਖ ਸੰਗਾ। ਮਾਰੂ ਮਹੱਲਾ ਪੰਜਵਾਂ। ਅੱਲਹ ਅਗਮ ਖੁਦਾਈ ਬੰਦੇ, ਛੋੜ ਖਿਆਲ ਦੁਨੀਆ ਕੇ ਧੰਦੇ। ਹੋਏ ਪੈ ਖਾਕ ਫਕੀਰ ਮੁਸਾਫਰ, ਇਹੋ ਦਰਵੇਸ ਕਬੂਲ ਦਰਾ। ਸਚ ਨਿਵਾਜ ਯਕੀਨ ਮੁਸੱਲਾ, ਮਨਸਾ ਮਾਰ ਨਿਵਾਰਿਹੁ ਆਸਾ। ਦੇਹ ਮਸੀਤ ਮਨ ਮੌਲਾਣਾ, ਕਲਮ ਖੁਦਾਈ ਪਾਕ ਖਰਾ। ਸਰਾ ਸਰੀਅਤ ਲੇ ਕਮਾਵਹੁ, ਤਰੀਕਤ ਤਰਕ ਖੋਜ ਟੋਲਾਵਹੁ। ਮਾਰਫਤ ਮਨ ਮਾਰਹੁ ਅਬਦਾਲਾ, ਮਿਲੋ ਹਕੀਕਤ ਜਿਤ ਫਿਰ ਨਾ ਮਰਾ।
ਕੁਰਾਨ ਕਤੇਬ ਦਿਲ ਮਾਹੇ ਕਮਾਹੀ, 10 ਔਰਾਤ ਰਖਹੁ ਬਦ ਰਾਹੀ। ਪੰਚ ਮਰਦ ਸਿਦਕ ਲੇ ਬਾਦਹੁ, ਖੈਰ ਸਬੂਰੀ ਕਬੂਲ ਪਰਾ। ਮੱਕਾ ਮਿਹਰ ਰੋਜਾ ਪੈ ਖਾਕਾ, ਭਿਸਤ ਪੀਰ ਲਫ਼ਜ਼ ਕਮਾਏ ਅੰਦਾਜ਼ਾ। ਹੂਰ ਨੂਰ ਮੁਸਕ ਖੁਦਾਇਆ, ਬੰਦਗੀ ਅੱਲਹ ਆਲਾ ਹੁਜਰਾ। ਸੱਚ ਕਮਾਵੈ ਸੋਈ ਕਾਜੀ, ਜੋ ਦਿਲ ਸੋਧੈ ਸੋਈ ਹਾਜੀ। ਸੋ ਮੁੱਲਾ ਮਲਊਨ ਨਿਵਾਰੈ, ਸੋ ਦਰਵੇਸ ਜਿਸ ਸਿਫਤ ਧਰਾ। ਸਭੇ ਵਖਤ ਸਭੇ ਕਰ ਵੇਲਾ, ਖਾਲਕ ਯਾਦ ਦਿਲੈ ਮਹਿ ਮੌਲਾ। ਤਸਬੀ ਯਾਦ ਕਰਹੁ 10 ਮਰਦਨ, ਸੁੰਨਤ ਸੀਲ ਬੰਧਾਨ ਬਰਾ। ਦਿਲ ਮਹਿ ਜਾਣਹੁ ਸਭ ਫਿਲਹਾਲਾ, ਖਿਲ ਖਾਨਾ ਬਿਰਾਦਰ ਹਮੂ ਜੰਜਾਲਾ। ਮੀਰ ਮਲਕ ਉਮਰੇ ਫਾਨਾਇਆ, ਏਕ ਮੁਕਾਮ ਖੁਦਾਏ ਦਰਾ। ਅਵਲ ਸਿਫਤ ਦੂਜੀ ਸਾਬੂਰੀ, ਤੀਜੈ ਹਲੀਮੀ ਚੌਥੈ ਖੈਰੀ। ਪੰਜਵੈ ਪੰਜੇ ਇਕਤ ਮੁਕਾਮੈ, ਇਹ ਪੰਜ ਵਖਤ ਤੇਰੇ ਅਪਰ ਪਰਾ। ਸਗਲੀ ਜਾਨ ਕਰਹੁ ਮਉ ਦੀਫਾ, ਬਦ ਅਮਲ ਛੋਡ ਕਰਹੁ ਹੱਥ ਕੂਜਾ। ਖੁਦਾਏ ਏਕ ਬੁਝ ਦੇਵ ਬਾਂਗਾ, ਬੁਰਗੂ ਬਰਖੁਰਦਾਰ ਖਰਾ। ਹੱਕ ਹਲਾਲ ਬਖੋਰਹੁ ਖਾਣਾ, ਦਿਲ ਦਰਿਆਓ ਧੋਵਹੁ ਮੈਲਾਣਾ। ਪੀਰ ਪਛਾਣੈ ਭਿਸਤੀ ਸੋਈ, ਅਜਰਾਈਲ ਨਾ ਦੋਜ ਠਰਾ। ਕਾਇਆ ਕਿਰਦਾਰ ਔਰਤ ਯਕੀਨਾ, ਰੰਗ ਤਮਾਸੇ ਮਾਣ ਹਕੀਨਾ। ਨਾਪਾਕ ਪਾਕ ਕਰ ਹਦੂਰ ਹਦੀਸਾ, ਸਾਬਤ ਸੂਰਤ ਦਸਤਾਰ ਸਿਰਾ। ਮੁਸਲਮਾਨ ਮੋਮ ਦਿਲ ਹੋਵੈ, ਅੰਤਰ ਕੀ ਮਲ ਦਿਲ ਤੇ ਧੋਵੈ। ਦੁਨੀਆ ਰੰਗ ਨਾ ਆਵੈ ਨੇੜੈ, ਜਿਉ ਕੁਸਮ ਪਾਟ ਘਿਓ ਪਾਕ ਹਰਾ। ਜਾ ਕਉ ਮੇਹਰ ਮੇਹਰ ਮਿਹਰਬਾਨਾ, ਸੋਈ ਮਰਦ ਮਰਦ ਮਰਦਾਨਾ। ਸੋਈ ਸੇਖ ਮਸਾਇਕ ਹਾਜੀ, ਸੋ ਬੰਦਾ ਜਿਸ ਨਜ਼ਰ ਨਰਾ। ਕੁਦਰਤ ਕਾਦਰ ਕਰਨ ਕਰੀਮਾ, ਸਿਫਤ ਮੁਹੱਬਤ ਅਥਾਹ ਰਹੀਮਾ। ਹੱਕ ਹੁਕਮ ਸੱਚ ਖੁਦਾਇਆ, ਬੁਝ ਨਾਨਕ ਬੰਦ ਖਲਾਸ ਤਰਾ। ਮਾਰੂ ਮਹੱਲਾ ਪੰਜਵਾਂ।
ਪਾਰ ਬ੍ਰਹਮ ਸਭ ਊਚ ਬਿਰਾਜੇ, ਆਪੇ ਥਾਪ ਉਥਾਪੇ ਸਾਜੇ। ਪ੍ਰਭ ਕੀ ਸਰਣ ਗਹਿਤ ਸੁਖ ਪਾਈਐ, ਕਿਛ ਭਉ ਨਾ ਵਿਆਪੈ ਬਾਲ ਕਾ। ਗਰਭ ਅਗਨ ਮਹਿ ਜਿਨਹਿ ਉਬਾਰਿਆ, ਰਕਤ ਕਿਰਮ ਮਹਿ ਨਹੀਂ ਸੰਘਾਰਿਆ। ਆਪਣਾ ਸਿਮਰਨ ਦੇ ਪ੍ਰਤਿਪਾਲਿਆ, ਉਹ ਸਗਲ ਘਟਾ ਕਾ ਮਾਲਕਾ। ਚਰਨ ਕਮਲ ਸਰਣਾਈ ਆਇਆ, ਸਾਧ ਸੰਗ ਹੈ ਹਰ ਜਸ ਗਾਇਆ। ਜਨਮ ਮਰਨ ਸਭ ਦੂਖ ਨਿਵਾਰੇ, ਜਪ ਹਰ ਹਰ ਭਉ ਨਹੀਂ ਕਾਲ ਕਾ। ਸਮਰੱਥ ਅਕਥ ਅਗੋਚਰ ਦੇਵਾ, ਜੀ ਜੰਤ ਸਭ ਤਾ ਕੀ ਸੇਵਾ। ਅੰਡਜ ਜੇਰਜ ਸੇਤਜ ਉਤਭੁਜ, ਬਹੁ ਪ੍ਰਕਾਰੀ ਪਾਲਕਾ। ਤਿਸਹਿ ਪ੍ਰਾਪਤ ਹੋਏ ਨਿਧਾਨਾ, RAM ਨਾਮ ਰਸ ਅੰਤਰ ਮਾਨਾ। ਕਰ ਗਹਿ ਲੀਨੇ ਅੰਧ ਕੂਪ ਤੇ, ਵਿਰਲੇ ਕੇਈ ਸਾਲਕਾ। ਆਦ ਅੰਤ ਮਧ ਪ੍ਰਭ ਸੋਈ, ਆਪੇ ਕਰਤਾ ਕਰੇ ਸੋ ਹੋਈ। ਭ੍ਰਮ ਭਉ ਮਿਟਿਆ ਸਾਧ ਸੰਗ ਤੇ, ਦਾਲਿਦ ਨਾ ਕੋਈ ਘਾਲ ਕਾ। ਊਤਮ ਬਾਣੀ ਗਾਓ ਗੋਪਾਲਾ, ਸਾਧ ਸੰਗਤ ਕੀ ਮੰਗਹੁ ਰਵਾਲਾ। ਬਾਸਨ ਮੇਟ ਨਿਬਾਸਨ ਹੋਈਐ, ਕਲਮਲ ਸਗਲੇ ਜਾਲ ਕਾ। ਸੰਤਾਂ ਕੀ ਇਹ ਰੀਤ ਨਿਰਾਲੀ, ਪਾਰ ਬ੍ਰਹਮ ਕਰ ਦੇਖਹਿ ਨਾਲੀ। ਸਾਸ ਸਾਸ ਆਰਾਧਨ ਹਰ ਹਰ, ਕਿਉ ਸਿਮਰਤ ਕੀਜੈ ਆਲਕਾ। ਜਹ ਦੇਖਾ ਤੈ ਅੰਤਰ ਜਾਮੀ, ਨਿਮਖ ਨਾ ਵਿਸਰਹੁ ਪ੍ਰਭ ਮੇਰੇ ਸੁਆਮੀ। ਸਿਮਰ ਸਿਮਰ ਜੀਵੈ ਤੇਰੇ ਦਾਸਾ, ਬਾਨ ਜਲ ਪੂਰਨ ਥਾਲ ਕਾ। ਤਤੀ ਵਾਉ ਨਾ ਤਾ ਕਉ ਲਾਗੈ, ਸਿਮਰਤ ਨਾਮ ਅਨਦਿਨ ਜਾਗੈ। ਅਨੰਦ ਬਿਨੋਦ ਕਰੇ ਹਰ ਸਿਮਰਨ, ਤਿਸ ਮਾਇਆ ਸੰਗ ਨਾ ਤਾਲ ਕਾ। ਰੋਗ ਸੋਗ ਦੂਖ ਤਿਸ ਨਾਹੀ, ਸਾਧ ਸੰਗ ਹਰ ਕੀਰਤਨ ਗਾਹੀ। ਆਪਣਾ ਨਾਮ ਦੇ ਪ੍ਰਭ ਪ੍ਰੀਤਮ, ਸੁਣ ਬੇਨੰਤੀ ਖਾਲਕਾ। ਨਾਮ ਰਤਨ ਤੇਰਾ ਹੈ ਪਿਆਰੇ, ਰੰਗ ਰਤੇ ਤੇਰੇ ਦਾਸ ਅਪਾਰੇ। ਤੇਰੇ ਰੰਗ ਰਤੇ ਤੁਧ ਜੇਹੇ, ਵਿਰਲੇ ਕੇਈ ਭਾਲਕਾ। ਤਿਨ ਕੀ ਧੂੜ ਮੰਗੈ ਮਨ ਮੇਰਾ, ਜਿਨ ਵਿਸਰਹਿ ਨਾਹੀ ਕਾਹੂ ਬੇਰਾ। ਤਿਨ ਕੈ ਸੰਗ ਪਰਮ ਪਦ ਪਾਈ, ਸਦਾ ਸੰਗੀ ਹਰ ਨਾਲਕਾ। ਸਾਜਨ ਮੀਤ ਪਿਆਰਾ ਸੋਈ, ਏਕ ਦ੍ਰਿੜਾਏ ਦੁਰਮਤ ਖੋਈ। ਕਾਮ ਕ੍ਰੋਧ ਅਹੰਕਾਰ ਤਜਾਏ, ਤਿਸ ਜਨ ਕਉ ਉਪਦੇਸ ਨਿਰਮਾਲਕਾ।
ਤੁਧ ਵਿਣ ਨਾਹੀ ਕੋਈ ਮੇਰਾ, ਗੁਰ ਪਕੜਾਏ ਪ੍ਰਭ ਕੇ ਪੈਰਾ। ਹਉ ਬਲਿਹਾਰੀ ਸਤਿਗੁਰ ਪੂਰੇ, ਜਿਨ ਖੰਡਿਆ ਭਰਮ ਅਨਾਲ ਕਾ। ਸਾਸ ਸਾਸ ਪ੍ਰਭ ਬਿਸਰੈ ਨਾਹੀ, ਆਠ ਪਹਿਰ ਹਰ ਹਰ ਕਉ ਧਿਆਈ। ਨਾਨਕ ਸੰਤ ਤੇਰੈ ਰੰਗ ਰਾਤੇ, ਤੂੰ ਸਮਰੱਥ ਵਡਾਲ ਕਾ।